ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰਿਓ। ਪਿੰਡ ਵਲਟੋਹਾ ਆ ਗਿਆ ਸੱਜਣੋ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ। ਤੇ ਤੁਹਾਨੂੰ ਭਾਊ ਸੁਖਦੇਵ ਸਿੰਘ ਵਲਟੋਹੇ ਵਾਲੇ ਨੂੰ ਤੇ ਫੂਲੇ ਨੂੰ ਮਿਲਾਵਾਂਗੇ ਸੱਜਣੋ। ਅੱਜ 15, 14, 14 ਕਿਲੋ ਦੁੱਧ ਵਾਲੀਆਂ ਮੱਝਾਂ ਵੀ ਵੀਰ ਹਰਾਂ ਕੋਲੇ ਆ ਗਈਆਂ। ਇਹਨਾਂ ਦੇ ਵੀ ਲੇਖੇ ਜੋਖੇ ਚਾਰ ਆ, ਚਾਰ ਹੀ ਸੂਈਆਂ ਸਵਾਈਆਂ। ਵੱਡੀ ਗੱਲ ਇਹ ਆ ਕਿ ਕੋਈ ਗੱਭਣ ਨਹੀਂ ਗੀ, ਕੋਈ ਧੜਕੂ ਨਹੀਂ, ਸੂਈਆਂ ਸਵਾਈਆਂ ਆਪਦੀਆਂ ਚੋ ਕੇ ਨਿਰਖ ਪਰਖ ਕਰਕੇ ਖਰੀਦਦਾਰੀ ਬੰਦਾ ਕਰ ਸਕਦਾ। ਇੱਕ ਆਹ ਲਿਖੋ, ਚਾਰਾਂ ਦੀ ਲਈਏ ਡਿਟੇਲ, ਜਿਹੜੀ ਪਸੰਦ ਆ ਗਈ ਕਰ ਲਿਓ ਤਸੱਲੀ। ਉਹ ਤੁਹਾਡਾ ਵੱਡਾ ਧੰਨਵਾਦ। ਤੇ ਆਜੋ ਮਿਲਾਈਏ ਤੁਹਾਨੂੰ ਭਾਊ ਸੁਖਦੇਵ ਤੇ ਫੂਲੇ ਵਲਟੋਹੇ ਵਾਲੇ ਭਰਾ। ਭਾਊ ਸੁਖਦੇਵ ਸਿੰਘ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਫੂਲਾ ਸਿਆਂ?
ਬੜੀ ਬੜੀ ਕਿਰਪਾ।
ਵਧੀਆ ਵੀਰ ਜੀ, ਚੜ੍ਹਦੀ ਕਲਾ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ। ਤੇ ਦੇ ਦਈਏ ਐਡਰੈਸ।
ਐਡਰੈਸ ਆਪਣਾ ਪਿੰਡ ਵਲਟੋਹਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ, ਨਾਮ ਮੇਰਾ ਸੁਖਦੇਵ ਸਿੰਘ, ਇਹਦਾ ਫੂਲਾ। ਨੰਬਰ 8872880566, 8196844032।
ਓਕੇ, ਇਹਨਾਂ ਨੰਬਰਾਂ ਤੇ ਕਰੇ ਸੰਪਰਕ।
ਆ ਦਿਓਲਾਂ ਦੀਆਂ ਬਾਈਕਾਂ ਮਸ਼ਹੂਰ ਆ ਵਲਟੋਹੇ ਆਣ ਕੇ।
ਠੀਕ ਆ, ਦਿਓਲਾਂ ਦੀਆਂ ਬਾਈਕਾਂ, ਬਾਜ਼ੀਆਂ ਮਾਰਦੇ ਆ ਦਿਓਲ,
ਹਾਂ ਹਾਂ, ਦਿਓਲਾਂ ਦੀਆਂ ਬਾਈਕਾਂ ਗੁਰਦਾ ਆਹ
ਹਾਂਜੀ ਹਾਂਜੀ ਹਾਂਜੀ
ਹਨਾ?
ਬਾਜ਼ੀਆਂ ਵੱਜਦੀਆਂ।
ਠੀਕ ਆ,
ਹਾਂ, ਫੇਰ ਮਾਰੀ ਯਾਰ ਕੀ।
ਮਾਰੀ ਆ।
ਹਾਂ
ਹਾਂਜੀ
ਚਲੋ ਮਹਾਰਾਜ ਕਿਰਪਾ ਕਰੇ, ਸਭ ਨੂੰ ਚੜ੍ਹਾਈਆਂ ਬਖਸ਼ੇ, ਵਧਾਈਆਂ ਦਿਓ ਹਨਾ।
ਹਾਂ, ਬਹੁਤ ਚੰਗੀ ਮੈਂ।
ਹਾਂਜੀ ਹਾਂਜੀ
ਹਾਂ, ਬਹੁਤ
ਮਹਾਰਾਜ ਯਾਰ ਕੋਈ ਭੈਣ ਭਰਾ ਬੜੀ ਮਿਹਨਤ ਕਰਕੇ
ਹਾਂਜੀ
ਬੜੀ ਬੜੀ ਬੜੀ
ਪਹੁੰਚਦਾ ਹਨਾ।
ਹਾਂਜੀ।
ਮੈਂ ਵੀ ਚੰਗੀ ਜਾਂ ਕੁਲਦੀਪ ਸਿੰਘ, ਐਵੇਂ ਆਖੀ ਜੇ ਮੈਂ ਵੀ ਸਾਹਮਣੇ ਸੌਖੀ ਨਹੀਂ ਹੋ।
ਨਹੀਂ ਬਈ, ਮੈਂ ਤਾਂ ਆਪ ਕਹਿੰਦਾ ਹੁੰਦਾ ਜਿਹੜਾ ਬੰਦਾ ਏਡੀ ਕੱਟੀ ਪਾਲ ਕੇ ਕਰਦਾ ਪਤਾ ਉਹਨੂੰ ਹੁੰਦਾ।
ਹਾਂ, ਨਹੀਂ ਨਹੀਂ, ਮੈਂ ਵੀ ਚੰਗੀ ਆ।
ਹਾਂ,
ਮੈਂ ਹਾਰੀ ਸਾਰੀ ਬੰਦਾ ਆਂਦਾ 20-22 ਕਿਲੋ, 20-22 ਕਿਲੋ ਮੈਂ ਥੋੜਾ ਦੁੱਧ ਦੇ ਦਿੰਦੀ।
ਕਹਿਣਾ ਸੌਖਾ,
ਕਹਿਣਾ ਸੁਖਾ, ਇੱਥੇ ਕਈ ਬੰਦੇ ਪਤਾ ਕੀ ਆਖਣਗੇ, 1.5 ਲੱਖ ਲਾਉਣਾ ਏ ਤੇ 22-23 ਕਿਲੋ ਵਾਲੀ ਮੈਂ ਦੱਸ।
ਉਹਦਾ 12-13 ਲੱਖ ਦੀ ਮਿਲਣੀ ਆ।
ਉਹ 25 ਲੱਖ ਰੁਪਈਆ ਲੱਗਦਾ ਰਿਹਾ ਉਹਨਾਂ ਨੂੰ ਮੈਂ ਦਾ।
ਹਾਂ, ਤੇ ਭਾਊ ਜੀ ਫਿਰ ਇਹਦੇ ਤੋਂ ਸ਼ੁਰੂ ਕਰੀਏ।
ਆ ਇਹ ਕੁਲਦੀਪ ਸਿਆ ਸੂਆ ਹੈਗਾ ਦੂਜਾ,
ਬਿੱਲੀਆਂ ਅੱਖਾਂ ਆ ਗਈਆਂ ਝੋਟੀਆਂ।
ਬਿੱਲੀਆਂ ਅੱਖਾਂ ਤੇ ਝੋਟੀ ਪਹਿਲਾਂ ਨੇ ਚਵਾਇਆ ਦੁੱਧ 13-14 ਕਿਲੋ।
ਠੀਕ ਆ,
ਐਰ ਕੀ ਭਾਵੇਂ ਕੋਈ ਆਪਣੇ ਤੋਂ ਗਰੰਟੀ ਲੈ ਜੇ, ਦੁੱਧ ਦੇ ਦੂ ਝੋਟੀ 16 ਕਿਲੋ ਕੁਲਦੀਪ ਸਿਆ।
ਠੀਕ ਆ,
ਬੜੀ ਚੰਗੀ ਝੋਟੀ ਚੋਣ ਚਾਹਨੇ ਆ।
ਠੀਕ ਆ।
ਤਾਂ ਸੂਆ ਦੂਜਾ, ਕੱਲ ਤੜਕੇ ਸੂਈ, ਅੱਜ 4 ਵਜੇ।
ਸੂਆ ਦੂਜਾ। ਠੀਕ ਆ, ਅੱਜ ਤੜਕੇ
ਹਾਂ ਜੋ ਆ ਜੋਰ ਜਾਰ ਦੀ ਆਪਣੀ ਗਰੰਟੀ ਵਾ, 3-4 ਕਿਲੋ ਮੈਂ ਹਲੇ ਭਰਾਈ ਆ।
ਥਣ ਥੁਣ ਬੜਾ ਲੱਗਿਆ ਨਾ ਪਿੱਛੇ ਪਾਵਿਆਂ ਨੂੰ।
ਆ ਕੱਦ ਕੱਦ ਵੇਖ ਕਿੱਡਾ ਝੋਟੀ ਦਾ, ਪਿੱਠ ਪੂੜਾ ਕਿੱਡਾ।
ਦੇਖੋ।
ਚਿੱਟੀਆਂ ਅੱਖਾਂ, ਗ੍ਰੈਡਡ ਮੈਂ
ਕੁਲਦੀਪ ਸਿੰਘ, ਅੱਗੇ ਵੀ ਆਪਾਂ ਇੱਕ
ਦੇ ਵੀ ਪਾ ਦੂ ਤੇ ਮੋਹਰਾ ਦੇ ਵੀ ਪਾ ਦੂ।
ਆ ਇਹਨੇ ਨਾ ਇੱਕ ਇਹਦੇ ਨਾਲ ਦੀ ਆਪਾਂ ਨੀਲੀਆਂ ਅੱਖਾਂ ਦੀ ਵੇਚੀ, ਚਿੱਟੀਆਂ ਅੱਖਾਂ ਦੀ, ਥੋੜੇ ਦਿਨ ਹੋਏ ਉਦਣ ਝੋਟੀ। ਉਹ ਭਾਊ ਆਪਦੇ ਮੂੰਹੋਂ ਆਂਦਾ ਸੀ ਵੀ ਬੱਚਾ ਵੀ ਮਰ ਗਿਆ ਸੀ ਤੇ ਝੋਟੀ 14 ਕਿਲੋ ਦੁੱਧ ਤੇ ਚੜ ਗਈ।
ਕਿਆ ਬਾਤ।
ਪਹਿਲਾਂ ਨਹੀਂ ਹੋ।
ਨਹੀਂ, ਕੱਟੀ ਬਹੁਤ ਖਰੀ ਆ, ਥਣ ਬਹੁਤ ਚੰਗਾ ਹਨਾ, ਕੱਦ ਕਾਠ
ਬਹੁਤ ਜ਼ਿਆਦੀ ਖਰੀ ਕੁਲਦੀਪ ਸਿੰਘ। ਆ
ਹਾਂਜੀ ਹਾਂਜੀ,
ਸੂਈ ਸਾਈ ਆ,
ਸਾਰੇ ਪਾਸੇ
ਸਾਰੇ ਬੰਨੇ ਪਤਲੀ ਚਮੜੀ ਦੀ ਆ, ਬਹੁਤ ਚੰਗੀ ਝੋਟੀ ਵੀਰ ਜੀ।
ਤੈ ਨਹੀਂ ਮਾਰੀ, ਹਿਲਾ ਦੇ ਮਾੜੀ ਜੀ। ਹਾਂ
ਚੋਣ ਬੜੀ ਖਰੀ ਆ।
ਓਕੇ, ਵੇਖੋ ਹਨਾ।
ਹਾਂ,
ਤੇ ਬੱਚਾ ਆ ਗਿਆ ਕੱਟਾ।
ਬੱਚਾ ਕੱਟਾ, ਕੱਟੇ ਕੁੱਟੇ ਤੇ ਬੜੀ ਸਹਿਮਤ ਤੇ।
ਠੀਕ ਆ। ਤੇ ਰੇਟ ਇਹਦਾ
ਇਹਦਾ ਕੁਲਦੀਪ ਸਿੰਘ ਰੇਟ 1,40,000 ਰੁਪਈਆ,
ਦੇ ਕਿੰਨੇ ਦੀ ਦੇਣੀ ਆ? ਜੈ ਕਰ ਦਿਓ ਯਾਰ।
1.35 ਦੀ ਹਾਂ ਨਾ ਦੇਣੀ ਆ। ਝੋਟੀ ਖਰੀ ਆ।
ਨਹੀਂ
ਬੜੀ ਵੀਰ ਜੀ ਝੋਟੀ ਹੋਵੇ ਵਿੱਚ ਫਰਕ ਵੀ ਨਹੀਂ ਕੋਈ।
ਕੋਈ ਨਹੀਂ, ਫੋਨ ਲਾਇਓ, ਕਰਾਂਗੇ ਮਾਨਤਾਨ।
1.35।
1.35 ਚ ਮਾਨਤਾਨ ਕਰਾਂਗੇ।
ਠੀਕ ਆ, ਚੰਗੀ ਆ ਝੋਟੀ, ਮਾੜੀ ਨਹੀਂ ਹਨਾ, ਮਾਰਦੀ ਲਿਸ਼ਕਾਂ।
ਚੰਗੀ ਚੰਗੀ, ਹਾਂ, ਬਹੁਤ ਬਹੁਤ ਚੰਗੀ ਝੋਟੀ।
ਬੜੀ ਜ਼ਿਆਦੀ ਵੀਰ ਜੀ।
ਤੇ ਇਹਦਾ ਕੀ ਹਿਸਾਬ ਆ ਫੂਲਿਆ?
ਇਹ ਦੂਜਾ ਸੂਆ ਕੁਲਦੀਪ ਸਿੰਘ, ਸਰਸੇ ਦੀ ਝੋਟੀ ਆ।
ਓਕੇ
16 ਕਿਲੋ ਆਪਣੇ ਘਰੋਂ ਕੋਈ ਜਿਸ ਤਰ੍ਹਾਂ ਮਰਜ਼ੀ ਸੂਈ ਸਵਾਈ ਮੈਂ ਆ, ਦੋ ਟਾਈਮ ਤਸੱਲੀ ਕਰੇ।
ਠੀਕ ਆ, 16 ਦਾ ਦੁੱਧ ਚਵਾ ਦਈਏ।
16 ਦੁੱਧ ਚਵਾ ਕੇ ਦੇਣੀ ਆ।
ਲੰਮੀ ਬੜੀ ਧੌਣ ਬੂਤੇ ਵਰਗੀ
ਆ ਵੇਖ ਮੈਂ ਕਿੱਡੀ।
ਹਨਾ।
ਆ 16 ਕਿਲੋ, ਜੇ ਦਿਹਾੜੀ ਮੈਂ ਰਹਿ ਗਈ 20 ਕਿਲੋ ਦੁੱਧ ਚਵਾ ਦਾਂਗੇ ਕੁਲਦੀਪ ਸਿੰਘ।
ਹੈਕਸ ਹਵਾ ਤੇ ਵੀ ਆ ਫੂਲਿਆ।
ਹਾਂਜੀ ਹਾਂਜੀ, ਦੁੱਧ ਬੜਾ ਕੱਟਾ ਵੀਰ।
ਬੱਚਾ ਇਹਦੇ ਕੋਲੇ ਕੱਟਾ ਕੱਟੀ ਕਿੰਨੇ ਟਾਈਮ ਦੀ ਸੂਈ ਆ?
ਇਹ ਪੰਜਾਂ ਛਿਆਂ ਦਿਨਾਂ ਦੀ ਸੂਈ ਹੈ।
ਠੀਕ ਆ।
ਬੜਾ ਦੁੱਧ ਵੀਰ ਜੀ ਇਹਦੇ ਥੱਲੇ।
ਕੁਲਦੀਪ ਸਿੰਘ, ਇਹ ਨਾ ਮੈਂ ਉਹ ਬਾਬਾ ਨਹੀਂ ਜਿਹਦੀ ਮੈਂ 35 ਕਿਲੋ 32 ਦੁੱਧ ਚਵਾਇਆ, ਉਹਦੀਆਂ ਮਹੀਂ ਵਰਗੀ ਮੈਂ ਆਏ ਆ।
ਹਾਂ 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 ਬਾਬਾ। ਅੱਛਾ,
ਅਸੀਂ ਅੱਜ ਹਿਸਾਬ ਜਿਹਾ ਲਾਉਣ ਦੇ, ਉਹਦੀਆਂ ਮਹੀਂ ਐਡੀਆਂ ਐਡੀਆਂ।
ਪੰਜਾਬ ਸਿਓ
ਪੰਜਾਬ ਐਵੇਂ ਆਖੀ ਜੇ 32 ਕਿਲੋ ਦੁੱਧ ਕਿਤੇ ਖਾ ਲਾਈਦਾ ਵਾਲਾ।
ਬਹੁਤ ਪੁਸਤਾਂ ਲੱਗਦੀਆਂ ਉੱਥੇ ਪਹੁੰਚਣ ਤੱਕ।
ਆਹਾ ਨਹੀਂ, ਪਰ ਉਹਨੂੰ ਮਹਾਰਾਜ ਦੀ ਮਿਹਰ ਹੀ ਉਹ ਤੇ ਇੰਨੀ ਕੁ ਕੁਲਦੀਪ ਸਿੰਘ,
ਹਾਂ, ਉਹ ਉਹਨੂੰ ਤਰੱਕੀ ਦਿੰਦਾ ਰੱਬ, ਜਿਹੜੇ ਬੰਦੇ ਤੇ ਰੱਬ ਦੀ ਮਿਹਰ।
ਉਹ ਰੱਬ ਤੇ ਆਸਰਾ ਰੱਖਦਾ ਬੰਦਾ।
ਬਿਲਕੁਲ।
ਤੇ ਵੇਖੋ ਉਹਨੇ ਮੈਂ ਉਹਦੀ 32 ਕਿਲੋ ਦੁੱਧ, ਇਹ 20 ਕਿਲੋ ਦੁੱਧ ਚਵਾ ਦੂਗੀ ਕੁਲਦੀਪ ਸਿੰਘ 8 ਦਿਨਾਂ ਨੂੰ।
ਮੈਂ ਆ ਵੀ ਨਹੀਂ ਮਾੜੀ।
ਬੜੀ ਚੰਗੀ ਟੈਟ ਵਾ ਨਿਕਲੀ ਆ।
ਮੈਲਾ ਮੂਲਾ ਸੁੱਟ ਕੇ ਨਾ, ਜੇ ਮੈਂ ਮੈਲਾ ਨਹੀਂ ਸੁੱਟਿਆ ਤੇ 16 ਕਿਲੋ ਹੁਣ ਬੌਲਾ ਆਏ ਮੈਂ ਥੱਲੇ।
ਹੁਣ ਇਹਨੂੰ ਕੀ ਕਹੀਏ, ਰੇਟ ਕੀ ਕਰੀਏ ਇਹਦਾ?
ਰੇਟ ਇਹਦਾ ਕੁਲਦੀਪ ਸਿੰਘ 1,55,000, 1.5 ਲੱਖ ਦੀ ਮੈਂ ਦੇਣੀ ਆ ਆਪਾਂ।
ਹਾਂ, ਡੇਢ ਦੀ ਝੋਟੀ ਦੇ ਦੇ।
ਆਹ ਦੇ ਦਾਂਗੇ।
ਬੱਚਾ ਇਹਦਾ ਉਹ ਬੈਠਾ ਕੱਟਾ,
ਹਾਂਜੀ ਹਾਂਜੀ, ਉਹ ਕੱਟਾ ਤਾਜ਼ਾ ਕੱਟਾ।
ਆਹੋ ਬੱਚਾ ਲਾਹ ਲਿਆ ਬੱਚਾ।
ਇਹ ਆ ਜਿਹੜਾ ਬੈਠਾ ਸੱਜਣੋ, ਇਹ ਆ ਡੇਢ ਦੀ
ਆ 1.5 ਦੀ ਦੇ ਦਾਂਗੇ।
ਆ। ਹਾਂ,
16 ਕਿਲੋ ਆਪਣੇ ਘਰੋਂ ਕੋਈ ਤਸੱਲੀ ਕਰਕੇ ਖੜੇ।
ਐਨ ਜਦੋਂ ਸੂਈ ਸਵਾਈ ਆ ਯਾਰ।
ਹਾਂਜੀ ਹਾਂਜੀ,
ਆ ਸੂਈ ਸਵਾਈ, ਇਹ ਕੱਲ ਦੀ ਸੂਈ ਆ ਝੋਟੀ, ਮਗਰ ਕੱਟੀ ਆ ਤਾਜੀ।
ਤੇ ਇਹਦਾ ਤਾਜੀ
ਕੱਟੀ ਕੱਟਾ ਕੱਟੀ ਆ?
ਕੱਟੀ ਕੱਟੀ, ਹਾਂ ਇਹਦੇ ਮਗਰ ਕੱਟੀ ਆ।
ਠੀਕ
ਹਾਂ ਸਿੰਘ ਫਾਸ ਚਲੇ।
ਨਾ ਪੁੱਤ।
ਇਹ ਦੂਜਨ ਝੋਟੀ ਕੁਲਦੀਪ ਸਿੰਘ, 10 ਕਿਲੋ ਬੌਲੀ ਤੋਂ ਸਟਾਰਟ ਹੋਈ ਝੋਟੀ।
ਠੀਕ ਆ ਠੀਕ ਆ।
ਜੱਤ ਵਾਲੀ ਝੋਟੀ ਦੁੱਧ ਇਹ ਵੀ 14 ਕਿਲੋ ਦੇ ਦੂਗੀ।
ਦੂਜਾ ਸੂਆ,
ਆ
ਮਗਰ ਕੱਟੀ।
ਮਗਰ ਕੱਟੀ
ਬੜੀ ਚੰਗੀ ਵੀਰ ਜੀ, ਚੂਣ ਚਾਣ ਵਾਲੀ 100 ਦੀ 100 ਹੀ ਆ।
ਠੀਕ ਆ। ਪੋਲੀ ਥਣ ਚੰਗਾ।
ਹਾਂਜੀ,
ਬਹੁਤ ਚੰਗੀ। ਇਹ ਇਲਾਕੇ ਚੰਗੇ ਦੀਆਂ ਕੁਲਦੀਪ ਸਿੰਘ ਮੈਂ ਹੀ ਲਿਆਂਦੀਆਂ ਦੋਵੇਂ।
ਅੱਛਾ, ਇਹ ਵੀ ਉਹਦੇ ਨਾਲ ਹੀ ਆ।
ਇਹ ਵੀ ਸਰਸੇ ਮੈਂ ਲਿਆਂਦੀਆਂ ਸੀ, ਆਪਣੇ ਰਿਸ਼ਤੇਦਾਰ ਸੀ ਉਹਨਾਂ ਤੋਂ ਲਈਆਂ।
ਠੀਕ ਆ।
ਹਾਂ,
ਨਹੀਂ, ਉਹਦਾ ਦੱਸਦੀ ਵੀ ਪਈ ਹਨਾ।
ਇਹ ਵੀ ਮੈਂ ਉਸ ਇਲਾਕੇ ਦੀ ਆ। ਇਹ ਕੁਲਦੀਪ ਸਿੰਘ 1,15,000 ਮੁੱਲ, ਇੱਕ 10 ਦੀ ਆਣਾ ਦੇਣੀ ਆ।
ਇੱਕ 10 ਬਾਜ਼ਾਰ ਵਾਹਵਾ ਤਾਂ ਹਨਾ, ਮਿਲਦਾ ਹੀ ਨਹੀਂ ਮਾਲ, ਕਰੇ ਗਾਹਕ ਕੀ, ਲੈਣ ਵਾਲਾ ਵੀ ਕੀ ਕਰੇ।
ਹਾਂ, ਉਹ ਚੋਂ ਮਾਨਤਾਨ ਕਰਾਂ। ਬਾਜ਼ਾਰ ਬਾਹਰੋਂ ਮਿਲਦਾ ਹੀ ਨਹੀਂ ਕੋਈ। ਹਾਂ ਹਾਂ, ਆ ਝੋਟੀ ਮਗਰ ਕੱਟਾ ਏ, ਬੱਚਾ ਨਹੀਂ ਲੈਂਦੀ, ਆਪਾਂ ਪਹਿਲਾਂ ਦੱਸਣਾ।
ਹਾਂ, ਧੰਨਵਾਦ ਤੁਹਾਡਾ।
10 ਕਿਲੋ ਦੁੱਧ ਦਿੰਦੀ ਆ। ਮਗਰਲੀਆਂ ਲੱਤਾਂ ਨੂੰ ਜੂੜ ਪਾ ਕੇ ਉੱਥੇ ਤੇ ਮਿਲਦੀ ਪਹਾੜੇ ਤੇ, ਆਪਣੇ ਕੋਲ ਕੱਲ ਦੀ ਆਈ ਆ ਤੇ ਮਾੜਾ ਟੀਕਾ ਲਵਾਇਆ ਆਪਾਂ ਪਹਿਲਾਂ ਅਗਲੇ ਨੂੰ ਆਖਣਾ ਲੱਤ ਨਾ ਪੁੱਟੂ ਟੀਕਾ ਲਵਾ ਕੇ।
ਹਾਂ, ਤੇ ਟੀਕਾ ਲਵਾਇਆ, ਚੋਣ ਚੰਗਾ ਹੋਊਗਾ।
ਚੋਣ ਬੜਾ ਪੋਲਾ,
ਮਗਰ ਕੱਟਾ, ਸੂਈ ਤਾਜੀ, ਕਿੰਨੇ ਕੁ ਦਿਨਾਂ ਦੀ?
ਤਾਜੀ ਤਾਜੀ। ਇਹ ਇੱਕ ਕੁਲਦੀਪ ਸਿੰਘ ਉਹ 10 ਦਿਨਾਂ ਦੀ ਸੂਈ।
10 ਦਿਨਾਂ ਦੀ।
ਹਾਂ,
ਦੁੱਧ 10 ਆ।
ਦੁੱਧ 10 ਕਿਲੋ
10 ਕਿਲੋ ਪੱਕਾ ਦੁੱਧ ਹੋਊਗਾ।
ਤੇ ਘਰ ਚੋਣ ਵਾਲੇ ਨੂੰ ਬੜੀ ਚੰਗੀ ਹੈ।
ਠੀਕ ਆ।
ਹਾਂ, ਇਹ 85,000 ਦੀ, ਵਿੱਚੋਂ 5,000 ਮਾਨ, 80,000 ਦੀ।
ਇਹ ਕਿੰਨੇ ਦੀ ਦੇਵਾਂਗੇ? 85,000, 80,000।
ਹਾਂ, ਦੁੱਧ 10 ਕਿਲੋ,
ਹਾਂਜੀ,
ਠੀਕ, 80,000 ਦੀ।
ਬਹੁਤ ਚੰਗੀ ਝੋਟੀ, 80,000 ਦੀ।
ਇਹਦਾ ਬੱਚਾ ਕਿਹੜਾ?
ਆ ਵਿਚਲਾ ਹੈ, ਇਹਦਾ ਕੱਟਾ ਹੈ, ਉਹਦਾ ਵੀ ਕੱਟਾ ਵੱਡੀ ਮੈਂ ਦਾ, ਆਈ ਦੀ ਕੱਟੀ ਇੱਕ ਝੋਟੀ।
ਉਹਦੀ ਵੀ ਕੱਟੀ ਆ। ਲੈ ਵੀ ਸੱਜਣੋ, ਇਹ ਹੁਣ ਐਨੀਮਲ ਜਿਹੜੇ ਵਿਕਰੀ ਵਾਲੇ ਭਾਊ ਸੁਖਦੇਵ ਸਿੰਘ ਵਲਟੋਹੇ ਵਾਲੇ ਕੋਲੇ ਤੇ ਫੂਲੇ ਕੋਲੇ, ਇਹਨਾਂ ਦੀਆਂ ਲੈ ਤੀਆਂ ਤੁਹਾਨੂੰ ਡਿਟੇਲਾਂ ਸਾਰੀਆਂ, ਜਿਹੜੀ ਪਸੰਦ ਆ ਜਾਂਦੀ ਉਹ ਤਸੱਲੀ ਕਰਿਓ।
ਆ ਇੱਕ ਕਾ
ਇੱਕ ਗਾਂ ਜੇ ਆਪਣੇ ਕੋਲੇ।
ਠੀਕ ਆ। ਉਹਦੀ ਵੀਡੀਓ ਬਣਾਈ ਹੋ
ਆਈ ਨਹੀਂ
ਨਹੀਂ, ਵੀਡੀਓ ਬਣਾ ਲੈਣੀ ਕੋਈ ਨਹੀਂ।
ਆ, ਜਿਹੜਾ ਕੋਈ ਮੰਗੂਗਾ ਦੱਸ ਦੀ।
ਆ
ਹਾਂਜੀ ਹਾਂਜੀ, ਇੱਕ ਗਾਂ ਵੀ ਹੈਗੀ ਆ ਆਪਣੇ ਕੋਲ ਸਾਹੀਵਾਲ ਪਿਓਰ, ਪਿਓਰ, 18-19
ਸਾਹੀਵਾਲ ਪਿਓ, 19 ਕਿਲੋ ਦੁੱਧ।
19 ਕਿਲੋ ਦੁੱਧ ਆ, ਜਿਹੜਾ ਸੱਜਣ ਖਰੀਦਣੀ ਚਾਹਵੇ ਵੀਡੀਓ ਮੰਗਾ ਸਕਦਾ।
ਕਿਲੋ ਦੁੱਧ।
ਆ
ਹਾਂਜੀ।
ਧੰਨਵਾਦ ਵੀਰੇ, ਧੰਨਵਾਦ ਤੁਹਾਡਾ।
ਇਹਨੂੰ ਕਰ 16 ਕਿਲੋ ਪੱਕਾ।
ਇਹਦੇ ਕੋਲੇ ਤਾਂ ਫਿਰ 16 ਹੈ ਗੜਵੀਆਂ ਵਾਲਾ, ਬਹੁਤ ਚੰਗੀ ਮੈਂ ਇਹਦਾ ਸਿੰਗ ਵੀ ਵੇਖ ਨਾ, ਝੋਟੀਆਂ ਇਹ ਸਿੰਗ ਦੀਆਂ ਹਨਾ।
ਹਾਂ, ਚੋਣ ਵੀ ਰੂ ਵਰਗੀ ਪੋਲੀ ਕੁਲਦੀਪ। ਆ ਦੁੱਧ ਦੇ ਦਿੰਦੀਆਂ ਇਹ। ਆਓ ਬੱਚਾ ਠਾਦੀ ਮੜਾ।